ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੇ ਸਾਨੂੰ ਨਿਆਂ ਦਿੱਤਾ ਇਹਨਾਂ ਨੇ ਤੇ ਹੁਣ ਤੁਸੀਂ ਐਸਐਚਓ ਗੁਰਪ੍ਰੀਤ ਸਿੰਘ ਸੁਖਮਿੰਦਰ ਸਿੰਘ ਜੀ ਨੇ ਬਹੁਤ ਅੱਛਾ ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ ਇਹਨਾਂ ਨੇ ਰਾਤ ਭੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕਰ ਗੱਲ ਕਰੀਏ ਸੰਸਕਾਰ ਹਜੇ ਤੱਕ ਹੋਇਆ ਨਹੀਂ ਸੀ ਹੁਣ ਤੁਸੀਂ ਸੰਸਕਾਰ ਕਰਨੇ ਕਰਾਂਗੇ ਅੱਜ ਸੰਸਕਾਰ ਕਰਾਂਗੇ ਦੇਖੋ ਇਹਦੇ ਵਿੱਚ ਤਾਂ ਅਸੀਂ ਐਫਆਰ ਤਾਂ ਲੋਚ ਕਰ ਲਈ ਸੀ ਉਹ ਤਾਂ ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀ ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀ ਵੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ ਉਸ ਤੱਕ ਅਸੀਂ ਜਿਹੜਾ ਪੋਸਟਮਾਰਟਮ ਉਹ ਸੰਸਕਾਰ ਨਹੀਂ ਕਰਨਾ ਅਸੀਂ ਕੱਲ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ ਕਲਨੌਰ ਬਰਦਾਸਪੁਰ ਏਰੀਆ ਚ ਅਸੀਂ ਰੇਡ ਕੀਤੇ ਨੇ ਕਾਫੀ ਇਹਨਾਂ ਦੇ ਰਿਲੇਟਿਵ ਦੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ ਇਹ ਸਾਨੂੰ ਗੱਲ ਸ਼ਾਮੀ 11 ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ ਅਸੀਂ ਇਹਨੂੰ 11 ਵਜੇ ਫੜ ਲਿਆ ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਮ ਆ ਜਿਹੜਾ ਦੋਸ਼ੀ ਆ ਇਹ ਹੈਗਾ ਤਾਂ ਮੁਲਾਜ਼ਮਾ ਪੰਜਾਬ ਪੁਲਿਸ ਦਾ ਜਿਹੜੀ ਟ੍ਰੇਨਿੰਗ ਕਰ ਰਿਹਾ ਹੈਗਾ ਇਹ ਪੀਏਪੀ ਕੰਪਲੈਕਸ ਦੇ ਵਿੱਚ ਇਹ ਗੱਡੀ ਤੇ ਜਾ ਰਿਹਾ ਸੀਗਾ ਇਹਦੀ ਗੱਡੀ 3 ਵੀਲਰ ਨਾਲ ਟਕਰਾਈ ਆ ਜਿਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਗਈ ਸੀ ਦੋ ਇੰਜਨ ਹੋ ਗਏ ਸੀ ਜੀ ਤੇ ਇਹਨੂੰ ਅਸੀਂ ਗ੍ਰਿਪਤਕ ਕਰ ਲਿਆ ਵਾ ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਦਾ ਰਾਮਾਨਾ ਸਰ ਕਰਾ ਸਰ ਕਿਹੜੀ ਜਗ੍ਹਾ ਤੇ ਐ ਕੰਮ ਨੌਕਰੀ ਕਰ ਰਿਆ ਸੀ ਇਸ ਟਾਈਮ ਇਹ ਨੌਕਰੀ ਪੀਪੀ ਚ ਟ੍ਰੇਨਿੰਗ ਕਰਦਾ ਜੀ ਪੀਪੀ ਕੰਪਲੈਕਸ ਦੇ ਵਿੱਚ ਪੀਪੀ ਦਾ ਨਾਮ ਹੀ ਪਤਾ ਲੱਗਿਆ ਕਿਉਂ ਇਹ ਹਾਸਾ ਜਿਹੜਾ ਕਿੱਟੀ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰੋਂ ਜਾ ਰਿਹਾ ਸੀਗਾ ਜੀ ਇਹਦਾ ਮਕਸਦ ਸੀਗਾ ਮੈਂ ਰਾਤੋਂ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾਾਂ ਪਰ ਇਹ ਨਹੀਂ ਪਤਾ ਕਿ ਤੇਰੇ ਮਲਕੇ ਜਿੱਤੀ ਰਸਤੇ ਹਾਦਸਾ ਵਾਪਰ ਜਾਣਾ ਜਿਹਦੇ ਨਾਲ ਇਹਦੇ ਤੋਂ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋ ਚੁੱਕੀ ਸਿਰਫ ਇਕੱਲਾ ਹੀ ਸੀ ਨਾਲ ਹੋਰ ਵੀ ਇਹਦੇ ਨਾਲ ਨਹੀਂ ਇਕੱਲਾ ਹੀ ਸੀ ਇਕੱਲਾ ਸੀ ਠੀਕ ਗ੍ਰਿਫਤਾਰ ਕਿੱਥੋਂ ਕੀਤਾ ਸਰ ਹਾਂਜੀ ਗ੍ਰਿਫਤਾਰ ਕਿੱਥੋਂ ਕੀਤਾ ਇਹਨੂੰ ਗ੍ਰਿਫਤਾਰ ਕੀਤਾ ਇੱਥੋਂ ਜਲੰਧਰ ਤੋਂ ਕੀਤਾ ਲੋਕਲੀ ਠੀਕ ਲੋਕ ਆਇਆ ਸੀ